ਹੋ ਲੱਗਦਾ ਏ ਸ਼ਹਿਰੋਂ ਤੇਰਾ ਪਿੰਡ ਹੋਣਾ ਨੇੜੇ, ਤੇਲ ਪੱਚੀਆਂ ਦਾ ਪਾ ਕੇ ਵੀ 50 ਲਾਉਣੇ ਗੇੜੇ। ਲੱਗਦਾ ਏ ਸ਼ਹਿਰੋਂ ਤੇਰਾ ਪਿੰਡ ਹੋਣਾ ਨੇੜੇ, ਤੇਲ ਪੱਚੀਆਂ ਦਾ ਪਾ ਕੇ ਵੀ 50 ਲਾਉਣੇ ਗੇੜੇ। ਸੇਲ ਤੋਂ ਲੈ ਕੇ ਫਿਰ ਲਾਈ ਐਨਕਾਂ ਤੇ ਨਾਲੇ ਬਟਣ ਵੇ ਖੋਲੇ। ਹੋਏ ਕਿਸ਼ਤਾਂ ਤੇ ਲੈ ਕੇ ਪਲਟੀਨਾ ਮੁੰਡਿਆ ਵੇ ਪੱਟੇ ਜਾਣੇ ਨੀ ਪਟੋਲੇ। ਹਾਂ, ਕਿਸ਼ਤਾਂ ਤੇ ਲੈ ਕੇ ਪਲਟੀਨਾ ਮੁੰਡਿਆ ਵੇ ਪੱਟੇ ਜਾਣੇ ਨੀ ਪਟੋਲੇ।
ਉਹ ਜਿਹੜਾ ਮਾਰਿਆ ਕਮੈਂਟ ਤੇਰਾ ਚੰਗਾ ਨਹੀਂ ਤਰੀਕਾ, 35 ਕਿੱਲੇ ਆ ਜ਼ਮੀਨ ਵੀਰ ਰਹਿੰਦਾ ਅਮਰੀਕਾ। ਉਹ ਜਿਹੜਾ ਮਾਰਿਆ ਕਮੈਂਟ ਤੇਰਾ ਚੰਗਾ ਨਹੀਂ ਤਰੀਕਾ, 35 ਕਿੱਲੇ ਆ ਜ਼ਮੀਨ ਵੀਰ ਰਹਿੰਦਾ ਅਮਰੀਕਾ। ਡੰਗ ਅੜੇ ਥੋੜੇ ਬੈਂਕਾਂ ਦਾ ਵੀ ਸਾਰ ਦਿੰਨੇ ਆ, ਅੜੇ ਥੋੜੇ ਬੈਂਕਾਂ ਦਾ ਵੀ ਸਾਰ ਦਿੰਨੇ ਆ। ਫਾਰਚੂਨਰ ਚ ਬਹਿਣ ਵਾਲੀ ਤੂੰ ਨਹੀਂ ਲੱਗਦੀ ਨੀ, ਇਸੇ ਕਰਕੇ ਇਹਦੇ ਤੇ ਗੇੜਾ ਮਾਰ ਲੈਨੇ ਆ। ਮੈਨੂੰ ਬੀਮਰ ਚ ਬਹਿਣ ਵਾਲੀ ਤੂੰ ਨਹੀਂ ਲੱਗਦੀ ਨੀ, ਇਸੇ ਕਰਕੇ ਇਹਦੇ ਤੇ ਗੇੜਾ ਮਾਰ ਲੈਨੇ ਆ।